ਖੁਸ਼ੀ ਹੋਈ ਹੈ, ਉਸਨੇ ਆਪਣੀ ਗੋਦ ਵਿੱਚ ਲੈ ਕੇ ਬਰਾਬਰ ਬਿਠਾ ਲਿਆ। ਆਓ ਅੱਗੇ ਸੁਣੀਏ। ਜਾਨੀ ਜਲਦੀ ਨਿਕਲ ਕੇ ਖੜਾ ਸਾਹਮਣੇ ਆਣ, ਤੁਰਤ ਗੋਦ ਮੈਂ ਲੈ ਲਿਆ ਰਾਜੇ ਨਰ ਸੁਲਤਾਨ। ਦੇਖਣ ਸਭ ਜੋ ਨਾਰੀਆਂ ਹੋਏ ਗਈਆਂ ਸੋ ਦੰਗ, ਜਾਨੀ ਨੂੰ ਬਠਲਾਵਦਾ ਰਾਜਾ ਆਦਰ ਸੰਗ। ਰਾਜਾ ਤਾਈਂ ਹੱਥ ਜੋੜ ਕੇ ਕਹਿੰਦੀ ਹੰਸ ਕੁਮਾਰੀ ਅਰਜ਼ ਗੁਜ਼ਾਰੀ, ਕੌਣ ਪੁਰਸ਼ ਇਹ ਆਇਆ ਇੱਥੇ ਹੁਆ ਖੌਫ ਹੈ ਭਾਰੀ ਵਿਆਕੁਲ ਨਾਰੀ। ਜੇ ਆਇਆ ਪਤੀ ਲੈਣ ਆਪ ਕੋ ਕਹੋ ਹਕੀਕਤ ਸਾਰੀ ਪੂਛੇ ਪਿਆਰੀ। ਰਹੂੰ ਕਿਸ਼ੋਰ ਚੰਦ ਬਿਨ ਵਿਆਕੁਲ ਨਾ ਕਰਨੀ ਤੁਮ ਤਿਆਰੀ ਮਾਨ ਹਮਾਰੀ। ਆਖਤ ਹੈ ਸੁਲਤਾਨ ਜ਼ਬਾਨੋਂ ਕਿਉਂ ਦਿਲ ਹੈ ਘਬਰਾਇਆ ਮਿਲਨੇ ਆਇਆ। ਤੇਰੇ ਡਰ ਸੇ ਛੁਪ ਗਿਆ ਸੀ ਜੋ ਮੁਝੇ ਦੇਖ ਉਠ ਧਾਇਆ ਖੌਫ ਨਹੀਂ ਖਾਇਆ। ਮੇਰੇ ਸੰਗ ਮੇ ਪਿਆਰ ਏਸ ਦਾ ਈਸ਼ਰ ਬੜਾ ਵਧਾਇਆ ਸੱਚ ਬਤਲਾਇਆ। ਛੋਟਾ ਭਈਆ ਜਾਣ ਹਮਾਰਾ ਏਕ ਸ਼ੋਰ ਫਰਮਾਇਆ ਹੈ ਪਰਚਾਇਆ। ਭਰਤਾ ਕੇ ਸੁਣ ਬਚਨ ਕੋ ਹੰਸ ਕੁਮਾਰੀ ਫੇਰ, ਜਾਨੀ ਤੋਤਾ ਕਰ ਦੀਆ ਦੀਆ ਪਿੰਜਰੇ ਗੇਰ। ਜ਼ਿਆਦਾ ਬਾਤ ਵਧਾਉਣ ਦਾ ਨਾ ਕੁਝ ਫਾਇਦਾ ਵੀਰ, ਦਿਨ ਥੋੜਿਆਂ ਦੇ ਵਿੱਚ ਹੀ ਸ਼ਾਦੀ ਹੋਈ ਅਖੀਰ। ਧੂਮ ਧਾਮ ਨਾਲ ਸ਼ਾਦੀ ਹੋਈ ਨਾਰ ਦੀ, ਸਖੀ ਸਭ ਸੁਣ ਸ਼ੁਕਰ ਗੁਜ਼ਾਰ ਦੀ। ਹਾਲ ਮੈਂ ਮਾਮੂਲੀ ਬਤਲਾਇਆ ਨਾਰ ਦਾ, ਕਿੱਸਾ ਜਾਦੇ ਵਧਣੇ ਦਾ ਡਰ ਮਾਰਦਾ। ਧੂਮ ਧਾਮ ਨਾਲ ਸ਼ਾਦੀ ਹੋਈ ਨਾਰ ਦੀ, ਸਖੀ ਸਭ ਸੁਣ ਸ਼ੁਕਰ ਗੁਜ਼ਾਰ ਦੀ। ਹਾਲ ਹੈ ਮਾਮੂਲੀ ਬਤਲਾਇਆ ਨਾਰ ਦਾ, ਕਿੱਸਾ ਜਾਦੇ ਵਧਣੇ ਦਾ ਡਰ ਮਾਰਦਾ। ਤੋਤੇ ਨੂੰ ਸਮਾਨ ਬੱਚਿਆਂ ਦੇ ਪਾਲਦੀ, ਖਿਦਮਤ ਕਰੇ ਰਾਜਿਆਂ ਦੇ ਨਾਲ ਦੀ। ਕਿਸੇ ਉੱਤੇ ਕੰਮ ਨਹੀਂ ਇਤਬਾਰ ਦਾ, ਨੇੜੇ ਚਮਕਾ ਦਿਆਂ ਮੈਂ ਹਾਲ ਨਾਰ ਦਾ। ਉਹ ਇੱਕ ਦਿਨ ਕਹਾ ਰਾਜੇ ਸੁਲਤਾਨ ਜੋ, ਇੱਕ ਦਿਨ ਕਿਹਾ ਰਾਜੇ ਸੁਲਤਾਨ ਜੋ, ਪਿਛਲਾ ਤਮਾਮ ਹੈ ਸੁਣਾਇਆ ਹਾਲ ਜੋ। ਇੱਕ ਦਿਨ ਕਿਹਾ ਰਾਜੇ ਸੁਲਤਾਨ ਜੋ, ਪਿਛਲਾ ਤਮਾਮ ਹੈ ਸੁਣਾਇਆ ਬਿਆਨ ਜੋ। ਇੱਕ ਵਾਰ ਜਾਣ ਦੀ ਦਲੀਲ ਧਾਰਦਾ, ਨੇੜੇ ਚਮਕਾ ਦਿਆਂ ਮੈਂ ਹਾਲ ਨਾਰ ਦਾ। ਭਾਤ ਪੂਰਨੇ ਨੂੰ ਅਜਮੇਰ ਜਾਵਣਾ, ਚੱਲ ਪਿਆਰੀ ਸੰਗ ਤੂੰ ਵੀ ਦੇਖ ਆਵਣਾ। ਪੰਡਤ ਕਿਸ਼ੋਰ ਮੁਖ ਸੇ ਉਚਾਰਦਾ, ਨੇੜੇ ਚਮਕਾ ਦਿਆਂ ਮੈਂ ਹਾਲ ਨਾਰ ਦਾ। ਗੱਲਾਂ ਕਰਕੇ ਮਿੱਠੀਆਂ ਰਾਣੀ ਲਈ ਪਰਮਾਏ, ਮਾਈ ਬਾਪ ਤੋਂ ਨਾਰ ਨੇ ਲਈ ਇਜਾਜ਼ਤ ਜਾਏ। ਆਖਰ ਮਾਈ ਬਾਪ ਨੇ ਦੀਏ ਵਿਦਾ ਕਰ ਤੋਰ, ਆਏ ਮਨਾਉਂਦੇ ਖੁਸ਼ੀ ਨੂੰ ਸੁਣੋ ਹਾਲ ਹੁਣ ਹੋਰ। ਤੋਤੇ ਤੋਂ ਸ਼ਕਲ ਕੀਤੀ ਜਾਨੀ ਚੋਰ ਦੀ, ਨਾਰ ਹੁਸ਼ਿਆਰ ਵਾਰਤਾ ਨਾ ਹੋਰ ਦੀ। ਤਿਹਾਂ ਨੇ ਚਕੋਟ ਗੜ੍ਹ ਵਿੱਚ ਆਣ ਕੇ, ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ। ਕਰਨ ਦਲੀਲ ਰਾਣੀ ਦੇ ਲਿਆਉਣ ਦੀ, ਜਾਨੀ ਦੀ ਦਲੀਲ ਘਾਤ ਕੇ ਲਗਾਉਣ ਦੀ। ਕੁੱਲ ਪਹਿਰੇਦਾਰ ਮਾਰ ਦੂੰ ਪਛਾਣ ਕੇ, ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ। ਕਦੇ ਕਹੇ ਸਿੱਧਾ ਕਰੀਏ ਮੈਦਾਨ ਕੋ, ਬਈ ਕਹੇ ਕਦੇ ਕਹੇ ਸਿੱਧਾ ਕਰੀਏ ਮੈਦਾਨ ਕੋ, ਬੈਠਾ ਸਮਝਾਵੇ ਰਾਜੇ ਸੁਲਤਾਨ ਕੋ। ਕਰੋ ਕੰਮ ਆਸਰੇ ਜੋ ਭਗਵਾਨ ਕੇ, ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ। ਲੱਖ ਲੱਖ ਉੱਠਣ ਤਰੰਗ ਮਨ ਮੇ, ਗੁੱਸੇ ਵਿੱਚ ਦੋਵੇਂ ਨਾ ਸਮਾਉਣ ਤਨ ਮੇ। ਬੁਰਾ ਭਲਾ ਵਿੱਚ ਹੋਰ ਨਾ ਜ਼ਬਾਨ ਕੇ, ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ। ਆਖਰ ਨੂੰ ਲੱਕ ਜਾਨੀ ਚੋਰ ਬੰਨ੍ਹ ਕੇ, ਬਈ ਆਖਰ ਨੂੰ ਲੱਕ ਜਾਨੀ ਚੋਰ ਬੰਨ੍ਹ ਕੇ, ਹੋ ਗਿਆ ਤਿਆਰ ਜੋ ਗੁਰਾਂ ਨੂੰ ਮੰਨ ਕੇ। ਨਗਰ ਜਲਾਓ ਵਾਂਗ ਹਨੂਮਾਨ ਕੇ, ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ। ਜਿਸ ਵੇਲੇ ਸੋਚ ਲਈ ਤਮਾਮ ਬਾਤ ਜੀ, ਇਤਨੇ ਨੂੰ ਆ ਗਈ ਹੈ ਅਗੇਰੇ ਰਾਤ ਜੀ। ਬੈਠੇ ਜਾਂ ਕਿਸ਼ੋਰ ਜਗ੍ਹਾ ਅੱਛੀ ਆਣ ਕੇ, ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ। ਬਈ ਹੋ ਗਏ ਹੁਸ਼ਿਆਰ ਸੂਰਮੇ ਮੈਦਾਨ ਕੇ।